ਕੰਧਾਂ ਸਾਂਝੀਆਂ ਹੋਣ, ਨਾਲ ਨਾਲ ਇਸ ਤਰੀਕੇ ਦੇ ਬਾਬਾ ਜੀ ਦੀ ਦਰਗਾਹ ਹੋਵੇ ਤੇ ਨਾਲ ਗੁਰਦੁਆਰਾ ਸਾਹਿਬ ਹੋਵੇ, ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ ਤੇ ਇੱਕ ਪਾਸੇ ਦਰਗਾਹ ਹੋਵੇ।
ਇਹ ਵਾਹਿਗੁਰੂ ਜੀ ਇੱਥੋਂ ਦੇ ਇਲਾਕਾ ਨਿਵਾਸੀਆਂ ਦੇ ਬਹੁਤ ਹੀ ਵਧੀਆ ਹਨ ਸੁਝਾਅ ਹੈ ਜੋ ਹੈ। ਇਹ ਉਸ ਸਮੇਂ ਦੀ ਗੱਲ ਹੈ ਕਿ ਜਦੋਂ ਗੁਰੂ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਸੀ, ਉਸ ਟਾਈਮ ਗੁਰੂ ਅਮਰਦਾਸ ਜੀ ਦੇ ਵਾਸਤੇ ਭਾਈ ਪ੍ਰੇਮੀ ਜੀ ਜੋ ਲੰਗਾਹ ਸੀ, ਇੱਕ ਲੱਤ ਤੋਂ ਲੰਗੇ ਸੀ, ਉਹ ਤਲਵੰਡੀ ਚੌਧਰੀਆਂ ਤੋਂ ਰੋਜ਼ਾਨਾ ਹੀ ਇਸ ਪੱਤਨ ਥਾਣੀ ਦਹੀਂ ਲੈ ਕੇ ਜਾਂਦੇ ਸਨ। ਤਾਂ ਤਲਵੰਡੀ ਦੇ ਚੌਧਰੀ ਨੇ ਇੱਕ ਦਿਨ ਉਸ ਨੂੰ ਰੋਕ ਲਿਆ ਅਤੇ ਕਿਹਾ, ਜੇ ਗੁਰੂ ਤੇਰਾ ਐਡਾ ਹੀ ਸਮਰੱਥ ਹੈ ਤਾਂ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ? ਤੂੰ ਲੰਗੇ ਵਾਹ ਜਾਨਾ ਹੈ, ਮਰਦਾ ਜਾਨਾ ਹੈ, ਤਾਂ ਤੇਰੀ ਉਹ ਇਸੇ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ? ਤਾਂ ਗੁਰੂ ਅਮਰਦਾਸ ਜੀ ਨੇ ਜਦ ਆਉਣ ਦਾ ਕਾਰਨ ਪੁੱਛਿਆ ਤਾਂ ਭਾਈ ਪ੍ਰੇਮੀ ਜੀ ਨੇ ਬੜੀ ਨਿਰਮਤਾ ਸਹਿਤ ਕਿਹਾ, ਮਹਾਰਾਜ, ਤਲਵੰਡੀ ਦੇ ਚੌਧਰੀ ਨੇ ਮੈਨੂੰ ਰੋਕ ਲਿਆ ਸੀ ਅਤੇ ਉਸਨੇ ਮੇਰੀ ਭੌਰੀ ਖੋਹ ਲਈ ਸੀ ਤੇ ਉਸਨੇ ਮਿਹਣਾ ਮਾਰਿਆ, ਜੇ ਗੁਰੂ ਤੇਰਾ ਐਡਾ ਹੀ ਸਮਰੱਥ ਹੈ ਤਾਂ ਤੇਰੀ ਲੱਤ ਠੀਕ ਕਿਉਂ ਨਹੀਂ ਕਰ ਦਿੰਦਾ? ਤਾਂ ਗੁਰੂ ਅਮਰਦਾਸ ਜੀ ਨੇ ਕਿਹਾ, ਠੀਕ ਹੈ, ਤੁਸੀਂ ਮਿਆਣੀ ਪੱਤਣ ਤੇ ਜਾਓ, ਉੱਥੇ ਸਾਈਂ ਸ਼ਾਹ ਹੁਸੈਨ ਜੀ ਫਕੀਰ ਰਹਿੰਦਾ ਹੈ। ਤਾਂ ਭਾਈ ਪ੍ਰੇਮੀ ਜੀ ਜਦ ਪੁੱਜਾ ਮਿਆਣੀ ਪੱਤਣ ਤੇ, ਤਾਂ ਸਾਈਂ ਸ਼ਾਹ ਹੁਸੈਨ ਜੀ ਧੂਣੇ ਉੱਪਰ ਬੰਦਗੀ ਕਰ ਰਹੇ ਸਨ। ਸਾਈਂ ਜੀ ਨੂੰ ਜਦ ਬੁਲਾਇਆ, ਸਾਈਂ ਜੀ ਨੇ ਅੱਖਾਂ ਖੋਲ੍ਹੀਆਂ। ਭਾਈ ਪ੍ਰੇਮੀ ਜੀ ਨੇ ਬੇਨਤੀ ਕੀਤੀ, ਸਾਈਂ ਜੀ, ਮੈਨੂੰ ਗੁਰੂ ਅਮਰਦਾਸ ਜੀ ਨੇ ਭੇਜਿਆ ਹੈ ਤੇ ਕਿਹਾ ਮੇਰੀ ਲੱਤ ਠੀਕ ਕਰ ਦੇਵੋ। ਸਾਈਂ ਜੀ ਬਹੁਤ ਹੀ ਕ੍ਰੋਧ ਵਿੱਚ ਆਏ ਅਤੇ ਬੋਲੇ, ਕਰੇ ਕਰਾਵੇ ਆਪ, ਨਾਂ ਆਪਣੇ ਫਕਰਾਂ ਦਾ ਲੈਂਦੇ ਹਨ। ਸਾਈਂ ਜੀ ਕਹਿਣ ਲੱਗੇ ਗੁੱਸੇ ਵਿੱਚ, ਹੁਣੇ ਤੇਰੀ ਲੱਤ ਠੀਕ ਕਰ ਦੇਨੇ ਹਾਂ। ਮੁਖ ਚੋਂ ਬਚਨ ਨਿਕਲਿਆ ਅਤੇ ਡੰਡਾ ਮਗਤੈਰ ਭਾਵ ਮਾਰਿਆ ਭਾਈ ਪ੍ਰੇਮੀ ਜੀ ਦੇ। ਉਸ ਡਰ ਦੇ ਨਾਲ ਭੱਜਣ ਲੱਗਾ ਤੇ ਉਸ ਦੀ ਲੱਤ ਬਿਲਕੁਲ ਠੀਕ ਹੋ ਗਈ। ਇਸ ਤਰ੍ਹਾਂ ਅੱਗੇ ਅੱਗੇ ਭਾਈ ਪ੍ਰੇਮੀ ਜੀ ਤੇ ਪਿੱਛੇ ਬਾਬਾ ਸ਼ਾਹ ਹੁਸੈਨ ਜੀ ਦੋਵੇਂ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਪੁੱਜੇ। ਭਾਈ ਪ੍ਰੇਮੀ ਜੀ ਨੂੰ ਵਰ ਦਿੱਤਾ ਕਿ ਤੁਹਾਡੀਆਂ 21 ਕੁਲਾਂ ਸੱਚਖੰਡ ਜਾਣਗੀਆਂ। ਤਾਂ ਗੁਰੂ ਅਮਰਦਾਸ ਜੀ ਨੇ ਬਾਬਾ ਸ਼ਾਹ ਹੁਸੈਨ ਜੀ ਨੂੰ ਕਿਹਾ, ਸਾਈਂ ਜੀ, ਇੱਦਾਂ ਹੀ ਤੁਹਾਡੇ ਮੇਲੇ ਲੱਗਣਗੇ ਤੇ ਲੰਗਰ ਚੱਲਣਗੇ।
ਇੱਥੇ ਜਿਹੜੀ ਦਰਗਾਹ ਹੈ, ਇੱਥੇ ਇਸ਼ਨਾਨ ਕਰਵਾਇਆ ਜਾਂਦਾ ਜਾਂ ਕੋਈ ਪੁਰਾਤਨ ਕੋਈ ਉਸ ਤਰੀਕੇ ਦਾ ਇਤਿਹਾਸ ਵੀ ਜੁੜਦਾ ਹੈ?
ਹਾਂਜੀ ਜੀ, ਇੱਥੋਂ ਦੇ ਇਲਾਕੇ ਦੀਆਂ ਸੰਗਤਾਂ ਨੇ 8 ਦਿਨ ਵਾਰੀ-ਵਾਰੀ ਹਰ ਇੱਕ ਬੰਦੇ ਨੇ 8 ਵਾਰੀ ਲਈ ਹੈ। ਉਹ ਆਪਣੇ 4 ਵਜੇ ਆਣ ਕੇ ਇੱਥੇ ਇਸ਼ਨਾਨ ਕਰਾਉਂਦੇ ਹਨ, ਸਾਰਾ ਇਹ ਜਗ੍ਹਾ ਤੇ ਸਫਾਈ ਕਰਦੇ ਹਨ ਤੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ।
The city headlines ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦਾਨਿਸ਼ ਗੁਪਤਾ। ਇਸ ਵੇਲੇ ਮੌਜੂਦ ਹੈਗੇ ਆ ਇੱਕ ਐਸੇ ਇਤਿਹਾਸਿਕ ਸਥਾਨ ਤੇ ਜਿੱਥੇ ਕਿ ਪੀਰ ਬਾਬਾ ਸ਼ਾਹ ਹੁਸੈਨ ਜੀ ਤੇ ਨਾਲ ਹੀ ਉਹਨਾਂ ਦੇ ਭਾਈ ਲੰਗਾਹ ਜੀ, ਭਾਈ ਪ੍ਰੇਮੀ ਜੀ, ਇਹ ਦੋ ਸਥਾਨ ਜਿਹੜੇ ਇੱਕ ਨਾਲ ਨੇ, ਇਹ ਇਕੱਠੇ ਨੇ, ਸਾਂਝੇ ਨੇ। ਇੱਕ ਤਰਫ ਗੁਰਦੁਆਰਾ ਸਾਹਿਬ ਹੈ ਤੇ ਇੱਕ ਤਰਫ ਜਿਹੜੀ ਹੈ ਪੀਰ ਬਾਬਾ ਜੀ ਦੀ ਦਰਗਾਹ ਹੈ। ਦੱਸ ਦਈਏ ਕਿ ਇਹ ਉਹ ਇਤਿਹਾਸਕ ਸਥਾਨ ਹੈ ਜਿੱਥੇ ਕਿ ਸ਼ਾਹ ਹੁਸੈਨ ਜੀ ਜਿਹੜੇ ਦਰਗਾਹ ਤੇ ਸੁਖਨਾ ਸੁੱਖੀ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜੇ ਪਾਠ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਕਰਾਇਆ ਜਾਂਦਾ। ਜਿਹੜੇ ਬਾਬਾ ਲੰਗਾਹ ਜੀ, ਜਿਹੜੇ ਭਾਈ ਪ੍ਰੇਮੀ ਜੀ ਦੇ ਨਾਮ ਤੋਂ ਜਾਣੇ ਗਏ ਨੇ, ਗੁਰੂ ਅਮਰਦਾਸ ਜੀ ਮਹਾਰਾਜ ਦਾ ਇੱਥੇ ਵਰ ਹੈ ਤੇ ਪੀਰ ਬਾਬਾ ਸ਼ਾਹ ਹੁਸੈਨ ਹੋਣਾਂ ਨੂੰ ਜਿਹੜਾ ਵਰ ਦਿੱਤਾ ਗਿਆ ਸੀਗਾ ਕਿ ਜਿਹੜੇ ਇੱਥੋਂ ਇੱਕ ਚੌਧਰੀ ਸੀਗੇ, ਉਹਨਾਂ ਨੇ ਮਿਹਣਾ ਮਾਰਿਆ ਸੀਗਾ ਇੱਕ ਸੇਵਾਦਾਰ ਨੂੰ, ਜਿਹੜਾ ਇੱਥੇ ਦਹੀਂ ਲੈ ਕੇ ਆਇਆ ਕਰਦੇ ਸੀਗੇ, ਤੂੰ ਪੈਰ ਤੋਂ ਲੰਗੜਾ ਹੈ ਤੇ ਜੇਕਰ ਤੇਰੇ ਗੁਰੂ 'ਚ ਇੰਨੀ ਸ਼ਕਤੀ ਹੈ ਤੇ ਤੈਨੂੰ ਠੀਕ ਕਿਉਂ ਨਹੀਂ ਕਰ ਦਿੰਦਾ? ਉਸ ਤੋਂ ਬਾਅਦ ਜਿਹੜਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਵਰ ਦਿੱਤਾ ਸੀਗਾ ਤੇ ਜਿਹੜੇ ਸ਼ਾਹ ਹੁਸੈਨ ਜਿਹੜੇ ਪੀਰ ਹੋਏ ਨੇ, ਉਹਨਾਂ ਨੇ ਜਿਹੜਾ ਉਸ ਤੋਂ ਬਾਅਦ ਇੱਥੇ ਇਤਿਹਾਸ ਦੇ ਵਿੱਚ ਉਹਨਾਂ ਦਾ ਵੀ ਨਾਮ ਦਰਜ ਹੋਇਆ, ਜਿਹੜੀ ਉਹਨਾਂ ਨੇ ਉਸ ਤੋਂ ਬਾਅਦ ਜਿਹੜਾ ਜਿਸ ਦੀ ਲੱਤ ਖਰਾਬ ਸੀਗੀ, ਉਸ ਦੇ ਮਗਰ ਛੜੀ ਲੈ ਕੇ ਭੱਜਦੇ ਨੇ ਤੇ ਉਹਦੀ ਜਿਹੜੀ ਉਹ ਲੱਤ ਹੈ ਉਹ ਠੀਕ ਹੋ ਜਾਂਦੀ ਹੈ। ਬਹੁਤ ਵੱਡਾ ਇਤਿਹਾਸ ਹੈ, ਜ਼ਰੂਰ ਇਸ ਨੂੰ ਸੰਖੇਪ ਵਿੱਚ ਜਾਣਾਂਗੇ। ਜਿਹੜੇ ਇੱਥੇ ਸੇਵਾਦਾਰ ਨੇ, ਕਈ ਸਾਲਾਂ ਤੋਂ ਇੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਦਾ ਇਤਿਹਾਸ ਜ਼ਰੂਰ ਦੱਸਿਓ, ਕਿਉਂਕਿ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਕੰਧਾਂ ਸਾਂਝੀਆਂ ਹੋਣ, ਨਾਲ ਨਾਲ ਇਸ ਤਰੀਕੇ ਦੇ ਬਾਬਾ ਜੀ ਦੀ ਦਰਗਾਹ ਹੋਵੇ ਤੇ ਨਾਲ ਗੁਰਦੁਆਰਾ ਸਾਹਿਬ ਹੋਵੇ, ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ ਤੇ ਇੱਕ ਪਾਸੇ ਦਰਗਾਹ ਹੋਵੇ। ਕੀ ਇਤਿਹਾਸ ਹੈ, ਕੀ ਜਾਣਕਾਰੀ ਹੈ?
ਇਹ ਵਾਹਿਗੁਰੂ ਜੀ ਇੱਥੋਂ ਦੇ ਇਲਾਕਾ ਨਿਵਾਸੀਆਂ ਦੇ ਬਹੁਤ ਹੀ ਵਧੀਆ ਹਨ ਸੁਝਾਅ ਹੈ ਜੋ ਹੈ। ਇਹ ਉਸ ਸਮੇਂ ਦੀ ਗੱਲ ਹੈ ਕਿ ਜਦੋਂ ਗੁਰੂ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਸੀ, ਉਸ ਟਾਈਮ ਗੁਰੂ ਅਮਰਦਾਸ ਜੀ ਦੇ ਵਾਸਤੇ ਭਾਈ ਪ੍ਰੇਮੀ ਜੀ ਜੋ ਲੰਗਾਹਾ ਸੀ, ਇੱਕ ਲੱਤ ਤੋਂ ਲੰਗੇ ਸੀ, ਉਹ ਤਲਵੰਡੀ ਚੌਧਰੀਆਂ ਤੋਂ ਰੋਜ਼ਾਨਾ ਹੀ ਇਸ ਪੱਤਨ ਥਾਣੀ ਦਹੀਂ ਲੈ ਕੇ ਜਾਂਦੇ ਸਨ। ਤਾਂ ਤਲਵੰਡੀ ਦੇ ਚੌਧਰੀ ਨੇ ਇੱਕ ਦਿਨ ਉਸ ਨੂੰ ਰੋਕ ਲਿਆ ਅਤੇ ਕਿਹਾ, ਜੇ ਗੁਰੂ ਤੇਰਾ ਐਡਾ ਹੀ ਸਮਰੱਥ ਹੈ ਤਾਂ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ? ਤੂੰ ਲੰਗੇ ਵਾਹ ਜਾਨਾ ਹੈ, ਮਰਦਾ ਜਾਨਾ ਹੈ, ਤਾਂ ਤੇਰੀ ਉਹ ਇਸੇ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ? ਤਾਂ ਗੁਰੂ ਅਮਰਦਾਸ ਜੀ ਨੇ ਜਦ ਆਉਣ ਦਾ ਕਾਰਨ ਪੁੱਛਿਆ ਤਾਂ ਭਾਈ ਪ੍ਰੇਮੀ ਜੀ ਨੇ ਬੜੀ ਨਿਮਰਤਾ ਸਹਿਤ ਕਿਹਾ, ਮਹਾਰਾਜ, ਤਲਵੰਡੀ ਦੇ ਚੌਧਰੀ ਨੇ ਮੈਨੂੰ ਰੋਕ ਲਿਆ ਸੀ ਅਤੇ ਉਸਨੇ ਮੇਰੀ ਭੌਰੀ ਖੋਹ ਲਈ ਸੀ। ਕਾਫੀ ਦੇਰ ਲੱਗ ਗਈ ਤੇ ਉਸਨੇ ਮਿਹਣਾ ਮਾਰਿਆ, ਜੇ ਗੁਰੂ ਤੇਰਾ ਐਡਾ ਹੀ ਸਮਰੱਥ ਹੈ ਤਾਂ ਤੇਰੀ ਲੱਤ ਠੀਕ ਕਿਉਂ ਨਹੀਂ ਕਰ ਦਿੰਦਾ? ਤਾਂ ਗੁਰੂ ਅਮਰਦਾਸ ਜੀ ਨੇ ਕਿਹਾ, ਠੀਕ ਹੈ, ਤੁਸੀਂ ਮਿਆਣੀ ਪੱਤਣ ਤੇ ਜਾਓ, ਉੱਥੇ ਸਾਈਂ ਸ਼ਾਹ ਹੁਸੈਨ ਜੀ ਫਕੀਰ ਰਹਿੰਦਾ ਹੈ, ਉਸ ਨੂੰ ਕਹਿ ਦੇਣਾ ਗੁਰੂ ਜੀ ਨੇ ਭੇਜਿਆ ਹੈ, ਮੇਰੀ ਲੱਤ ਠੀਕ ਕਰ ਦੇਵੋ। ਤਾਂ ਭਾਈ ਪ੍ਰੇਮੀ ਜੀ ਜਦ ਪੁੱਜਾ ਮਿਆਣੀ ਪੱਤਨ ਤੇ, ਤਾਂ ਸਾਈਂ ਸ਼ਾਹ ਹੁਸੈਨ ਜੀ ਧੂਣੇ ਉੱਪਰ ਬੰਦਗੀ ਕਰ ਰਹੇ ਸਨ। ਸਾਈਂ ਜੀ ਨੂੰ ਜਦ ਬੁਲਾਇਆ, ਸਾਈਂ ਜੀ ਨੇ ਅੱਖਾਂ ਖੋਲ੍ਹੀਆਂ ਤੇ ਭਾਈ ਪ੍ਰੇਮੀ ਜੀ ਨੇ ਬੇਨਤੀ ਕੀਤੀ, ਸਾਈਂ ਜੀ, ਮੈਨੂੰ ਗੁਰੂ ਅਮਰਦਾਸ ਜੀ ਨੇ ਭੇਜਿਆ ਹੈ ਤੇ ਕਿਹਾ ਮੇਰੀ ਲੱਤ ਠੀਕ ਕਰ ਦੇਵੋ। ਸਾਈਂ ਜੀ ਬਹੁਤ ਹੀ ਕ੍ਰੋਧ ਵਿੱਚ ਆਏ ਅਤੇ ਬੋਲੇ, ਕਰੇ ਕਰਾਵੇ ਆਪ, ਨਾਂ ਆਪਣੇ ਫਕਰਾਂ ਦਾ ਲੈਂਦੇ ਹਨ। ਤਾਂ ਗੁਰੂ ਜੀ ਦਾ ਭੇਜਾ, ਗੁਰੂ ਸਾਈਂ ਜੀ ਕਹਿਣ ਲੱਗੇ ਗੁੱਸੇ ਵਿੱਚ, ਹੁਣੇ ਤੇਰੀ ਲੱਤ ਠੀਕ ਕਰ ਦੇਨੇ ਹਾਂ। ਮੁਖ ਚੋਂ ਬਚਨ ਨਿਕਲਿਆ ਅਤੇ ਡੰਡਾ ਮਗਤੈਰ ਭਾਵ ਮਾਰਿਆ ਭਾਈ ਪ੍ਰੇਮੀ ਜੀ ਦੇ। ਉਸ ਡਰ ਦੇ ਨਾਲ ਭੱਜਣ ਲੱਗਾ ਤੇ ਉਸ ਦੀ ਲੱਤ ਬਿਲਕੁਲ ਠੀਕ ਹੋ ਗਈ। ਇਸ ਤਰ੍ਹਾਂ ਅੱਗੇ ਅੱਗੇ ਭਾਈ ਪ੍ਰੇਮੀ ਜੀ ਤੇ ਪਿੱਛੇ ਬਾਬਾ ਸ਼ਾਹ ਹੁਸੈਨ ਜੀ ਦੋਵੇਂ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਪੁੱਜੇ ਤਾਂ ਗੁਰੂ ਅਮਰਦਾਸ ਜੀ ਨੇ ਦੋਵਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਭਾਈ ਪ੍ਰੇਮੀ ਜੀ ਨੂੰ ਵਰ ਦਿੱਤਾ ਕਿ ਤੁਹਾਡੀਆਂ 21 ਕੁਲਾਂ ਸੱਚਖੰਡ ਜਾਣਗੀਆਂ।
ਤਾਂ ਗੁਰੂ ਅਮਰਦਾਸ ਜੀ ਨੇ ਬਾਬਾ ਸ਼ਾਹ ਹੁਸੈਨ ਜੀ ਨੂੰ ਕਿਹਾ, ਸਾਈਂ ਜੀ, ਇੱਦਾਂ ਹੀ ਤੁਹਾਡੇ ਮੇਲੇ ਲੱਗਣਗੇ ਤੇ ਲੰਗਰ ਚੱਲਣਗੇ। ਅੱਜ ਵੀ ਇਸ ਜਗ੍ਹਾ ਤੇ 24 ਘੰਟੇ ਲੰਗਰ ਚੱਲਦਾ ਹੈ ਤੇ ਵੀਰਵਾਰ ਬਹੁਤ ਹੀ ਦੂਰ ਨਾਡੇ ਤੋਂ ਸੰਗਤਾਂ ਆਉਂਦੀਆਂ ਹਨ, ਇੱਥੇ ਨਤਮਸਤਕ ਹੁੰਦੀਆਂ ਹਨ, ਆਸਾਂ ਮੁਰਾਦਾਂ ਪੂਰੀਆਂ ਹਨ। ਕਾਫੀ ਵਿਦੇਸ਼ਾਂ ਤੋਂ ਵੀ ਆਉਂਦੇ ਹਨ। ਇੱਥੇ ਭਾਵ ਕੋਈ ਵੀ ਖੇਡ ਜਾਂ ਕੁਛ ਵੀ ਪੁੱਛਣਾ ਵਾਲਾ ਕੁਛ ਨਹੀਂ ਦਿੱਤਾ ਜਾਂਦਾ, ਕੋਈ ਧਾਗਾ ਤਵੀਤ ਆਦਿ ਕੁਛ ਨਹੀਂ ਹਨ। ਇਹ ਦੋਵਾਂ ਜਗ੍ਹਾ ਤੇ ਚਾਹੇ ਉਹ ਸਰਦਾਰ ਹੈ, ਹਿੰਦੂ ਹੈ, ਮੁਸਲਮਾਨ ਹੈ, ਕੋਈ ਵੀ ਵੀਰ ਹੈ, ਉਹ ਦੋਨੋਂ ਜਗ੍ਹਾ ਤੇ ਹੀ ਮੱਥਾ ਟੇਕਦੇ ਹਨ ਬਿਨਾਂ ਕਿਸੇ ਭੈ, ਬਿਨਾਂ ਕਿਸੇ ਤੋਂ, ਅਤੇ ਇਹੀ ਬਹੁਤ ਵਧੀਆ ਇੱਥੇ ਚੱਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਥੇ ਇਤਿਹਾਸ ਦੀ ਜੇਕਰ ਗੱਲ ਕਰੀਏ, ਇਤਿਹਾਸ ਤੇ ਮੇਰੇ ਹਿਸਾਬ ਨਾਲ ਬਹੁਤ ਪੁਰਾਣਾ ਹੋ ਗਿਆ, ਲੇਕਿਨ ਜਿਹੜੇ ਇੱਥੇ ਪ੍ਰਬੰਧ ਨੇ ਜਾਂ ਆਪਾਂ ਗੱਲ ਕਰੀਏ ਦਰਗਾਹ ਦੀ ਤੇ ਜਾਂ ਉੱਥੋਂ ਦੀ, ਇਹ ਵੱਖ-ਵੱਖ ਕਮੇਟੀਆਂ ਨੇ, ਇੱਧਰ ਮੁਸਲਿਮ ਭਾਈਚਾਰੇ ਕੋ ਹੈ ਜਾਂ ਉੱਧਰ ਸਿੱਖ ਭਾਈਚਾਰੇ ਕੋ, ਇਸ ਤਰੀਕੇ ਦੀ ਵੀ ਕੋਈ ਗੱਲ ਹੈਗੀ ਹੈ?
ਨਹੀਂ ਜੀ, ਇਹੋ ਜਿਹੀ ਇੱਥੇ ਕੋਈ ਗੱਲ ਨਹੀਂ। ਇਲਾਕੇ ਦੇ ਜਿੰਨੇ ਵੀ ਪਿੰਡ ਹਨ, ਸੰਗਤਾਂ ਹਨ, ਬਹੁਤ ਹੀ ਸਹਿਯੋਗ ਹੈ ਤੇ 11 ਮੈਂਬਰੀ ਕਮੇਟੀ ਹੈ, ਉਹੀ ਗੁਰਦੁਆਰਾ ਸਾਹਿਬ ਚਲਾਉਂਦੀ ਹੈ, ਉਹੀ ਕਮੇਟੀ ਇਹ ਦਰਗਾਹ ਚਲਾਉਂਦੀ ਹੈ ਤੇ ਇੱਥੇ ਲੰਗਰ ਵੀ ਇਕੱਠਾ ਲੱਗਦਾ ਹੈ। ਸਾਉਣ ਦੇ ਪਹਿਲੇ ਵੀਰਵਾਰ ਇਹ ਮੇਲਾ ਮਨਾਇਆ ਜਾਂਦਾ ਹੈ। ਦੀਵਾਨ ਸੱਜਦੇ ਹਨ ਤੇ ਇੱਧਰ ਅਰਦਾਸਾਂ ਹੁੰਦੀਆਂ ਹਨ। ਸੁੱਖ ਦੇ ਬਾਬਾ ਸ਼ਾਹ ਹੁਸੈਨ ਸਾਈਂ ਜੀ ਦੇ ਹਨ, ਹੁੰਦੀ ਭਾਈ ਪ੍ਰੇਮੀ ਜੀ ਦੇ ਹਨ। ਇਹ ਗੁਰਦੁਆਰਾ ਸਾਹਿਬ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਨੇ 1992 ਦੇ ਵਿੱਚ ਬਣਵਾਇਆ ਸੀ। ਉਹਨਾਂ ਕਿਹਾ ਸੀ, ਸੁੱਖਣਗੇ ਜਿਹੜੇ ਅਖੰਡ ਪਾਠ ਇੱਧਰ ਸੁੱਖ ਦੇ ਨੇ, ਸਾਹਮਣੇ ਦੋ ਛੋਟੇ ਕਮਰੇ ਸੀ, ਇੱਥੇ ਹੀ ਪ੍ਰਕਾਸ਼ ਸੀ। ਇੱਕੇ ਹੀ ਪਾਸੇ ਸਾਹਮਣੇ ਸਾਈਂ ਜੀ ਦਾ ਦਰਬਾਰ ਸੀ ਤੇ ਪਿਛਲੇ ਪਾਸੇ ਦਰਬਾਰ ਸੀ। ਤਾਂ ਉਹਨਾਂ ਨੇ ਇਹ ਦਰਬਾਰ ਬਣਵਾਇਆ ਭਾਈ ਪ੍ਰੇਮੀ ਜੀ ਦੇ ਗੁਰਦੁਆਰਾ ਸਾਹਿਬ ਉਹਨਾਂ ਦੇ ਨਾਂ ਤੇ। ਇਹ ਜਿੰਨੇ ਵੀ ਪਾਠ ਹੁੰਦੇ ਹਨ, ਇਹ ਵੱਖਰੀ ਮਰਿਆਦਾ ਅਨੁਸਾਰ ਗੁਰਦੁਆਰਾ ਸਾਹਿਬ ਵੀ ਨਾਲ ਬਣਾਇਆ ਗਿਆ ਹੈ ਤੇ ਉੱਥੇ ਹੀ ਮਰਿਆਦਾ ਅਨੁਸਾਰ ਹੁੰਦੇ ਹਨ।
ਤੇ ਇੱਥੇ ਜਿਹੜੀ ਦਰਗਾਹ ਹੈ, ਇੱਥੇ ਇਸ਼ਨਾਨ ਕਰਵਾਇਆ ਜਾਂਦਾ ਜਾਂ ਕੋਈ ਪੁਰਾਤਨ ਕੋਈ ਉਸ ਤਰੀਕੇ ਦਾ ਇਤਿਹਾਸ ਵੀ ਜੁੜਦਾ ਹੈ?
ਹਾਂਜੀ ਜੀ, ਇੱਥੋਂ ਦੇ ਇਲਾਕੇ ਦੀਆਂ ਸੰਗਤਾਂ ਨੇ 8 ਦਿਨ ਵਾਰੀ-ਵਾਰੀ ਹਰ ਇੱਕ ਬੰਦੇ ਨੇ 8 ਵਾਰੀ ਲਈ ਹੈ। ਉਹ ਆਪਣੇ 4 ਵਜੇ ਆਣ ਕੇ ਇੱਥੇ ਇਸ਼ਨਾਨ ਕਰਾਉਂਦੇ ਹਨ, ਸਾਰਾ ਇਹ ਜਗ੍ਹਾ ਤੇ ਸਫਾਈ ਕਰਦੇ ਹਨ ਤੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ।
ਬਹੁਤ ਬਹੁਤ ਧੰਨਵਾਦ ਸੋ ਬਿਲਕੁਲ ਜਾਣਕਾਰੀ ਦੇਣ ਲਈ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ, ਤੁਸੀਂ ਕਿੱਥੋਂ ਦੇ ਹੋ ਤੇ ਇੱਥੇ ਕਿੱਦਾਂ?
ਅਸੀਂ ਪਹਿਲਾਂ ਹੈਗੇ ਹਾਂ ਤਰਨ ਤਾਰਨ ਦੇ।
ਅੱਛਾ ਜੀ।
ਇੱਥੇ ਆਇਆਂ ਨੂੰ ਸਾਨੂੰ 35 ਸਾਲ ਹੋ ਗਏ ਆ।
35 ਸਾਲ ਹੋ ਗਏ।
35 ਸਾਲ ਦੇ ਵਿੱਚ ਉਦੋਂ ਅਜੇ ਨਾ ਇਹੋ ਹੀ ਜਗ੍ਹਾ ਸੀ, ਮੱਥਾ ਹੀ ਟੇਕਦੇ ਸੀ। ਉਹ ਤੋਂ ਬਾਅਦ ਇਹ ਇਤਿਹਾਸ ਜੋ ਚੱਲਿਆ, ਫਿਰ ਇਹ ਗੁਰਦੁਆਰਾ ਸੱਜੇ ਸੱਜੇ ਬਣਨ ਲੱਗਾ। ਅਸੀਂ ਉਦੋਂ ਤੇ ਮੱਥਾ ਹੀ ਟੇਕਣ ਆਉਂਦੇ ਹੁੰਦੇ ਹਾਂ ਤੇ ਨਹੀਂ ਸੇਵਾ। ਹੁਣ ਮੈਨੂੰ 8 ਸਾਲ ਹੋ ਚੱਲੇ ਆ, ਇੱਥੇ ਸੇਵਾ ਕਰਨ ਆਉਂਦੀ ਆ ਤੇ ਇੱਥੇ ਮੱਥਾ ਟੇਕਦੇ ਆ। ਜੋ ਆਸਾਂ ਮੁਰਾਦਾਂ ਵਾ, ਸਭ ਦੀਆਂ ਪੂਰੀਆਂ ਹੁੰਦੀਆਂ ਵਾ। ਜਿਹੜਾ ਸੁੱਖ ਦਾ ਵਾ, ਉਹ ਫਿਰ ਅਖੰਡ ਪਾਠ ਕਰਾਉਂਦਾ ਵਾ। ਵਾਧੂ ਇੱਥੇ ਸੰਗਤ ਆਉਂਦੀ ਆ, ਆਉਂਦੀ ਵੀ ਬਹੁਤ ਜ਼ਿਆਦੀ ਆ ਬਾਹਰੋਂ।
ਮਾਤਾ ਜੀ, ਕੋਈ ਚਮਤਕਾਰ, ਕੋਈ ਕਰਿਸ਼ਮਾ, ਕੋਈ ਕੌਤਬ ਰਚਦੇ ਦੇਖੇ ਹੋਣ, ਕੋਈ ਕਹਾਣੀ ਦਿਲ ਚ ਆਉਂਦੀ ਹੋਵੇ, ਯਾਦ ਆਉਂਦਾ ਹੋਵੇ?
ਨਹੀਂ, ਉਹ ਤਾਂ ਮਹਾਰਾਜ ਦੀ ਇਹਦੀਆਂ ਹੀ ਆਉਂਦੀਆਂ ਵਾ।
ਹੋਰ ਕੋਈ ਨਹੀਂ ਸਾਨੂੰ ਇਹਦੇ ਗੁਰੂ ਅਮਰਦਾਸ ਦੇ ਤੇ ਇਹਦੇ ਹੀ। ਤੇ ਚਲੋ ਬੜਾ ਸੋਹਣਾ ਸਾਨੂੰ ਵੀ ਨਾਲ ਬਹੁਤ ਸੋਹਣਾ ਸਾਥ ਦਿੱਤਾ ਉਹਨਾਂ ਨੇ। ਤੇ ਚਲੋ ਅਸੀਂ ਆਣ ਕੇ ਆਪਦੀ ਸੇਵਾ ਕਰਦੇ ਹਾਂ, ਸੇਵਾ ਕਰਕੇ ਘਰ ਜਾਈਦਾ ਵਾ। ਤੇ ਰਾਤ ਦਿਨ ਉਤਰਾ ਨਾਂ ਇਹਨਾਂ ਦਾ ਲਈਦਾ ਵਾ। ਬਾਹਰੋਂ ਲੋਕੀ ਬੜੇ ਦੂਰਾਂ ਦੂਰਾਂ ਤੋਂ, ਜਿਨ੍ਹਾਂ ਨੂੰ ਕੋਈ ਆਸ ਮੁਰਾਦ ਕਬ ਹੁੰਦੀ ਪੂਰੀ, ਫਿਰ ਉਹ ਆਣ ਕੇ ਆਪਣੀਆਂ ਕਰਦੇ। ਯੂਪੀਆਂ ਚੋਂ ਆਉਂਦੇ ਆ, ਬੜੀ ਦੂਰੋਂ ਦੂਰੋਂ ਆਣ ਕੇ ਆਪਣੀ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ। ਤੇ ਸਾਨੂੰ ਤੇ ਬਹੁਤ ਇਹ ਮਹਾਰਾਜ ਨੇ ਤਾਰਿਆ ਵਾ, ਜਿਉਂਦੇ ਲੜ ਲੱਗੇ ਇਹਦੇ ਤੇ ਸਾਨੂੰ ਵੀ ਬੜਾ ਚਿਰ ਹੋ ਚੱਲਿਆ ਵਾ ਸੇਵਾ ਕਰਦਿਆਂ ਨੂੰ।
ਬਹੁਤ ਬਹੁਤ ਧੰਨਵਾਦ ਮਾਤਾ ਜੀ।
ਮਹਾਰਾਜ ਚੜ੍ਹਦੀ ਕਲਾ ਕਰੇ।
ਸੋ ਬਿਲਕੁਲ ਤੁਸੀਂ ਦੇਖੋ ਇਤਿਹਾਸ ਕਿੰਨਾ ਪੁਰਾਣਾ ਹੈ। ਤੁਸੀਂ ਉਧਰ ਤਸਵੀਰਾਂ ਦੇਖੋ ਕਿ ਇੱਕ ਤਰਫ ਜਿਹੜਾ ਨਿਸ਼ਾਨ ਸਾਹਿਬ ਹੈ ਤੇ ਇੱਕ ਤਰਫ ਜਿਹੜਾ ਤੁਸੀਂ ਦੇਖੋ ਕਿ ਇਹ ਦਰਗਾਹ ਬਣੀ ਹੋਈ ਹੈ। ਸੋ ਇਹ ਬੜੀਆਂ ਖੂਬਸੂਰਤ ਤਸਵੀਰਾਂ, ਬਹੁਤ ਘੱਟ ਦੇਖਣ ਨੂੰ ਮਿਲਦਾ ਹੈ ਕਿ ਇਕੱਠਾ ਜਿਹੜਾ ਗੁਰਦੁਆਰਾ ਸਾਹਿਬ ਹੋਵੇ ਤੇ ਨਾਲ ਹੀ ਜਿਹੜੀ ਪੀਰ ਬਾਬਾ ਜੀ ਦੀ ਦਰਗਾਹ ਹੋਵੇ। ਉਧਰ ਦੱਸਿਆ ਜਾ ਰਿਹਾ ਕਿ ਖੂਹੀ ਵੀ ਹੁੰਦੀ ਸੀ ਪੁਰਾਣੀ, ਜਿੱਥੋਂ ਜਲ ਆਇਆ ਕਰਦਾ ਸੀਗਾ ਤੇ ਉਹ ਜਲ ਦੇ ਨਾਲ ਜਿਹੜਾ ਇੱਥੇ ਇਸ਼ਨਾਨ ਕਰਵਾਇਆ ਜਾਂਦਾ ਸੀਗਾ। ਸੋ ਪੁਰਾਤਨ ਜਿਹੜਾ ਇੱਥੇ ਨਲਕਾ ਵੀ ਮੌਜੂਦ ਹੈ। ਸੋ ਇਤਿਹਾਸ ਸਮਾਈ ਬੈਠਾ ਸਥਾਨ ਹੈ, ਬਹੁਤ ਵੱਡਾ ਸਥਾਨ ਹੈ, ਗੋਇੰਦਵਾਲ ਸਾਹਿਬ ਦੇ ਵਿੱਚ ਮੌਜੂਦ ਹੈ, ਤਰਨਤਾਰਨ ਦੇ ਨੇੜੇ। ਸੋ ਇੱਕ ਤਰਫ ਤੁਸੀਂ ਤਸਵੀਰਾਂ ਦੇਖੀਆਂ ਦਰਗਾਹ ਦੀਆਂ, ਇੱਕ ਤਰਫ ਗੁਰਦੁਆਰਾ ਸਾਹਿਬ ਹੈ, ਬਹੁਤ ਵੱਡਾ ਇਤਿਹਾਸ ਵੀ ਹੈ। ਜ਼ਰੂਰ ਇੱਥੇ ਉਹਨਾਂ ਨੇ ਦੱਸਿਆ ਕਿ ਹਰ ਜਿਹੜਾ ਸਾਉਣ ਦੇ ਪਹਿਲੇ ਮਹੀਨੇ ਦੇ ਪਹਿਲੇ ਵੀਰਵਾਰ ਇੱਥੇ ਬਹੁਤ ਵੱਡਾ ਮੇਲਾ ਵੀ ਲੱਗਦਾ ਹੈ ਤੇ 24 ਘੰਟੇ ਲੰਗਰ ਵੀ ਚੱਲਦਾ, ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਬਹੁਤ ਪੁਰਾਤਨ ਇਤਿਹਾਸ ਹੈ। ਹੋਰ ਵੀ ਇੱਥੇ ਲੋਕ ਜਿਹੜੇ ਨੇੜੇ ਤੇੜੇ ਨੇ, ਜਿਹੜੇ ਸੇਵਾ ਨਿਭਾਉਂਦੇ ਨੇ, ਉਹਨਾਂ ਨੂੰ ਵੀ ਬਹੁਤ ਬਰੀਕੀ ਨਾਲ ਇੱਥੋਂ ਦੇ ਇਤਿਹਾਸ ਦੀ ਜਾਣਕਾਰੀ ਹੋਏਗੀ। ਜ਼ਰੂਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਜ਼ਰੂਰ ਇੱਥੇ ਇੱਕ ਵਾਰ ਆ ਕੇ ਨਤਮਸਤਕ ਹੋਣ ਦਾ ਜੇਕਰ ਮੌਕਾ ਮਿਲਦਾ ਤੇ ਮੌਕਾ ਜ਼ਰੂਰ ਤੁਸੀਂ ਵੀ ਪਾਇਓ। ਸੋ ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।